ਜਿੱਦਾਂ ਜਿੱਦਾਂ ਟਾਈਮ ਅੱਗੇ ਵੱਧਦਾ ਜਾ ਰਿਹਾ, ਲੋਕਾਂ ਦਾ ਵਿਸ਼ਵਾਸ ਭਗਤੀ ਤੋਂ ਜ਼ਿਆਦਾ ਟੂਣੇ ਟੋਟਕੇ, ਜਾਦੂ ਮੰਤਰਾਂ ਦੇ ਉੱਤੇ ਜਿਹੜਾ ਵਾ ਉਹ ਕਹਿ ਲਓ ਕਿ ਜ਼ਿਆਦਾ ਉਹਨਾਂ ਦਾ ਵਿਸ਼ਵਾਸ ਕਾਇਮ ਹੁੰਦਾ ਜਾ ਰਿਹਾ। ਇਦਾਂ ਕਿਉਂ ਆ?
ਲਗਜ਼ਰੀਜ਼ ਲਾਈਫ ਕੌਣ ਨਹੀਂ ਚਾਹੁੰਦਾ?
ਹੂੰ ਹੂੰ
ਅੱਜ ਅਸੀਂ ਸਭ ਕੁਝ ਚਾਹੁੰਦੇ ਹਾਂ ਵੀ ਮੈਨੂੰ ਇਨਸਟੈਂਟ ਮਿਲੇ, ਅੱਜ ਮਿਲੇ, ਹੁਣੇ ਹੀ ਮਿਲੇ। ਕੌਫੀ ਪੀ ਰਹੇ ਹਾਂ ਨਾ, ਅਸੀਂ ਇਹਨੂੰ ਇਨਸਟੈਂਟ ਚਾਹੁੰਦੇ ਹਾਂ। ਚਲੋ ਇਹ ਤਾਂ ਆਪਾਂ ਘਰ ਇੱਥੇ ਬਣਾਈ ਆ, ਦੁੱਧ ਲਿਆਂਦਾ, ਕੌਫੀ ਪਾਈ ਐਂਡ ਉਹਨੂੰ ਗੈਸ ਤੇ ਗਰਮ ਕਰਕੇ ਉਹਨੂੰ ਰੈਡੀ ਕੀਤਾ। ਬਟ ਇੰਨੀ ਲਾਈਫ ਫਾਸਟ ਆ ਵੀ ਅਸੀਂ ਚਾਹੁੰਦੇ ਆ ਵੀ ਮੈਨੂੰ ਕੌਫੀ ਬਸ ਮੈਂ ਜਸਟ ਮਸ਼ੀਨ ਦਾ ਬਟਨ ਪ੍ਰੈਸ ਕਰਾਂ ਤੇ ਕੌਫੀ ਬਾਹਰ ਆ ਜੇ।
ਹੂੰ ਹੂੰ
ਸਾਡੇ ਕੋਲ ਆਪਣੇ ਜਿਹੜੇ ਕੱਪੜੇ ਆਪਾਂ ਪਾਉਂਦੇ ਆ, ਵੀਅਰ ਕਰਦੇ ਆ, ਉਹ ਸਾਡੇ ਕੋਲ ਸਟਿਚ ਕਰਾਉਣ ਦਾ ਟਾਈਮ ਨਹੀਂ। ਆਪਾਂ ਰੈਡੀਮੇਡ ਲੈਂਦੇ ਆ, ਠੀਕ ਆ ਨਾ? ਹਰ ਚੀਜ਼ ਰੈਡੀਮੇਡ, ਫਾਸਟ ਫੂਡ ਰੈਡੀਮੇਡ, ਹਰ ਚੀਜ਼ ਰੈਡੀਮੇਡ।
ਰੈਡੀਮੇਡ।
ਮੇਰੇ ਖਿਆਲ 'ਚੋਂ ਰੈਡੀਮੇਡ ਲੈ ਲੈ ਕੇ ਸਾਡੀ ਥਿੰਕਿੰਗ ਇਹੋ ਜਿਹੀ ਬਣ ਚੁੱਕੀ ਆ ਵੀ ਸਾਨੂੰ ਸਭ ਕੁਝ ਰੈਡੀਮੇਡ ਮਿਲੇ।
ਮਿਲੇ, ਬਿਲਕੁਲ।
ਤੇ ਇਸ ਵਾਸਤੇ ਕੀ ਕਰਦੇ ਆ ਆਪਾਂ? ਆਲ ਲਗਜ਼ਰੀਜ਼ ਆਫ ਲਾਈਫ ਚਾਹੁੰਦੇ ਹਾਂ ਵੀ ਸਾਨੂੰ ਰਾਤ ਦਾ ਦਿਨ ਨਾ ਚੜ੍ਹੇ ਤੇ ਮੈਂ ਆਲ ਲਗਜ਼ਰੀਜ਼ ਆਫ ਲਾਈਫ ਦਾ ਮਾਲਕ ਹੋਵਾਂ।
ਚਾਹੁੰਦੇ ਆ। ਮਾਲਕ ਹਾਂ, ਬਿਲਕੁਲ।
ਹੁਣ ਜਿਹੜੀ ਭਗਤੀ ਆ ਨਾ, ਇਹ ਸਹਿਜ ਦਾ ਮਾਰਗ ਆ। ਭਗਤੀ ਦਿੰਦੀ ਆ, ਮੈਂ ਨਹੀਂ ਕਹਿੰਦਾ ਨਹੀਂ ਦਿੰਦੀ, ਭਗਤੀ ਸਭ ਕੁਝ ਦਿੰਦੀ ਆ। ਜਦੋਂ ਇਨਸਾਨ ਸੱਚ ਦੇ ਰਸਤੇ ਤੇ ਚੱਲਦਾ, ਉਹਨੂੰ ਮਿਲਦਾ ਸਭ ਕੁਝ ਆ, ਪਰ ਮਿਲਦਾ ਸਲੋ ਆ।